ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਸਾਡੇ ਦੇਸ਼ ਦੇ ਖਿਡਾਰੀ ਅਲੱਗ-ਅਲੱਗ ਦੇਸ਼ਾਂ ਵਿੱਚ ਜਾ ਕੇ ਅ, ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਦੇ ਨੇ, ਲੇਕਿਨ ਜਦੋਂ ਮੌਕੇ ਦੀ ਸਰਕਾਰ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਲਈ ਨਿਵਾਜ਼ਿਆ ਜਾਂਦਾ ਹੈ ਤਾਂ ਉਹੀ ਮਾਨ ਸਨਮਾਨ ਨੂੰ ਪ੍ਰਾਪਤ ਕਰਨ ਲਈ ਉਹਨਾਂ ਨੂੰ ਤਿੰਨ ਤਿੰਨ ਸਾਲ ਦਾ ਸੰਘਰਸ਼ ਕਰਨਾ ਪੈ ਜਾਂਦਾ ਹੈ। ਇੱਕ ਅਜਿਹੇ ਮਾਮਲਾ ਸਾਡੇ ਸਾਹਮਣੇ ਆਇਆ, ਦੱਸ ਦਈਏ ਕਿ ਇੰਟਰਨੈਸ਼ਨਲ ਹਾਕੀ ਖਿਡਾਰੀ ਮਨਦੀਪ ਸਿੰਘ, ਅ, ਜਿਨ੍ਹਾਂ ਨੇ ਓਲੰਪਿਕਸ 'ਚ ਜਾ ਕੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਸੀਗਾ, ਤਕਰੀਬਨ ਤਿੰਨ ਸਾਲ ਲੱਗ ਗਏ ਉਹਨਾਂ ਨੂੰ ਡੀਐਸਪੀ ਦੀ ਪੋਸਟ ਲੈਂਦੇ ਹੋਏ। ਮੌਕੇ ਦੀ ਤੁਹਾਨੂੰ ਦੱਸ ਦਈਏ ਕਿ ਮੌਕੇ ਦੀ ਜਿਹੜੀ ਮੌਜੂਦਾ ਸਰਕਾਰ ਸੀਗੀ, ਉਹਨਾਂ ਵੱਲੋਂ ਐਲਾਨਿਆ ਗਿਆ ਸੀ ਕਿ ਮਨਦੀਪ ਸਿੰਘ ਹੁਣਾਂ ਨੂੰ ਡੀਐਸਪੀ ਦੀ ਪੋਸਟ ਨਾਲ ਨਵਾਜ਼ਿਆ ਜਾਏਗਾ, ਲੇਕਿਨ ਅੱਜ ਤਿੰਨ ਸਾਲ ਹੋ ਗਏ ਨੇ। ਤਿੰਨ ਸਾਲ ਬਾਅਦ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਹੁਣ ਉਹਨਾਂ ਨੂੰ ਆਫਰ ਲੈਟਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਿਹੜੀ ਮਾਨ ਸਨਮਾਨ ਹੈ ਉਹ ਦੇ ਦਿੱਤਾ ਗਿਆ ਹੈ। ਸੋ ਇਸ ਮਾਮਲੇ ਨੂੰ ਲੈ ਕੇ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀਗੀਆਂ ਤੇ ਘਰਦਿਆਂ ਦਾ ਕੀ ਕਹਿਣਾ ਸੀ, ਆਓ ਜਾਣਦੇ ਹਾਂ।
ਬਿਲਕੁਲ ਜੀ, ਅ, ਸਭ ਤੋਂ ਪਹਿਲੇ ਮੈਂ ਸੀ ਐਮ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਫਾਈਨਲੀ ਸਾਨੂੰ ਲੈਟਰਾਂ ਮਿਲੀਆਂ ਆ ਅਤੇ ਢਾਈ ਸਾਲ ਹੋ ਗਏ ਸੀ ਸਾਨੂੰ ਆਫਰ ਲੈਟਰ ਮਿਲੀ ਸੀ ਅਤੇ ਅੱਜ ਉਹੀ ਚੀਜ਼ ਦਾ ਵੇਟ ਕਰ ਰਹੇ ਸੀ, ਸਾਨੂੰ ਜਲਦੀ ਤੋਂ ਜਲਦੀ ਜੁਆਇਨਿੰਗ ਲੈਟਰ ਮਿਲੇ ਅਤੇ ਅੱਜ ਫਾਈਨਲੀ ਮਿਲੀ ਆ, ਬਹੁਤ ਖੁਸ਼ੀ ਦੀ ਗੱਲ ਆ।
ਸੋ ਅੱਜ ਜੁਆਇਨਿੰਗ ਲੈਟਰ ਤਾਂ ਮਿਲ ਗਈ, ਕਿਹੜੇ ਅਹੁਦੇ ਨਾਲ ਨਵਾਜ਼ਿਆ ਗਿਆ ਹੈ ਸਰਕਾਰ ਵੱਲੋਂ ਤੁਹਾਨੂੰ?
ਅੱਜ ਸਾਨੂੰ P P S as a D S P ਸਾਨੂੰ ਮਿਲੀ ਆ ਅਤੇ P C S S D M ਚਾਰ ਮੁੰਡਿਆਂ ਨੂੰ ਮਿਲੀ ਆ, ਪੰਜ ਮੁੰਡਿਆਂ ਨੂੰ ਡੀ ਐਸ ਪੀ ਮਿਲੀ ਆ।
ਤੇ ਜੀ ਓਲੰਪਿਕਸ ਦੇ ਅੰਦਰ ਬ੍ਰੌਂਜ਼ ਮੈਡਲ ਜਿੱਤਣ ਤੋਂ ਬਾਅਦ ਤਕਰੀਬਨ ਅਹ, ਪਹਿਲਾਂ ਤੁਹਾਨੂੰ ਕਾਂਗਰਸ ਸਰਕਾਰ ਵੱਲੋਂ ਜਿਹੜਾ ਆਫਰ ਲੈਟਰ ਜਿਹੜੇ ਦੇਣ ਦੀ ਗੱਲ ਕੀਤੀ ਗਈ ਸੀ, ਨੌਕਰੀਆਂ ਦੇਣ ਦੀ ਗੱਲ ਕੀਤੀ ਗਈ ਸੀ, ਉਸ ਤੋਂ ਬਾਅਦ ਤਕਰੀਬਨ ਚਾਰ ਸਾਲ ਬਾਅਦ ਅੱਜ ਤੁਹਾਨੂੰ ਅ, ਜਿਹੜੀ ਨੌਕਰੀ ਮਿਲੀ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਜੀ। ਬਿਲਕੁਲ, ਕਿਉਂਕਿ ਉਸ ਟਾਈਮ ਸਾਨੂੰ ਆਫਰ ਲੈਟਰ ਮਿਲੀਆਂ ਸੀ ਅਤੇ ਅਸੀਂ ਬਹੁਤ ਵੇਟ ਕੀਤੀ ਅਤੇ ਚੰਡੀਗੜ੍ਹ ਵੀ ਜਾਂਦੇ ਰਹੇ ਅਤੇ ਜਦੋਂ ਇਹ ਆਹ ਸਰਕਾਰ ਆਈ ਅਤੇ ਅਸੀਂ ਦੋ ਤਿੰਨ ਵਾਰ ਗਏ ਇਹਨਾਂ ਤੋਂ ਅਤੇ ਇਹਨਾਂ ਨੂੰ ਦੱਸਿਆ ਆਪਣਾ ਹੱਲ ਅਤੇ ਉਸ ਤੋਂ ਬਾਅਦ ਫਾਈਨਲੀ ਸਾਨੂੰ ਅੱਜ ਦੇ ਦਿਨ ਸਾਨੂੰ ਜੁਆਇਨਿੰਗ ਲੈਟਰ ਦਿੱਤੀ ਗਈ।
ਜੀ। ਅ, ਬੜਾ ਹੀ ਸਮਾਂ ਜਿਹੜਾ ਇਹਦੇ ਵਿੱਚ ਲੱਗਿਆ। ਪਹਿਲੋਂ ਕਾਂਗਰਸ ਵੱਲੋਂ ਐਲਾਨਿਆ ਗਿਆ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੁਹਾਨੂੰ ਆ ਕੇ ਜੁਆਇਨ ਕਰਾ ਦਿੱਤਾ ਗਿਆ ਹੈ। ਇਹਨੂੰ ਕਿੱਦਾਂ ਦੇਖਦੇ ਹੋ? ਇੱਕ ਪਾਸੇ ਕਾਂਗਰਸ ਸਰਕਾਰ ਵੱਲੋਂ ਐਲਾਨਿਆ ਜਾਣਾ, ਫਿਰ ਆਮ ਆਦਮੀ ਵੱਲੋਂ ਇਸ ਨੂੰ ਤਕਰੀਬਨ ਦੋ ਤੋਂ ਤਿੰਨ ਸਾਲ ਬਾਅਦ ਜਿਹੜਾ ਇੰਪਲੀਮੈਂਟ ਕਰਨਾ।
ਬਿਲਕੁਲ, I think ਢਾਈ ਤਿੰਨ ਸਾਲ ਹੋ ਗਏ ਸੀਗੇ, ਕਾਂਗਰਸ ਸਰਕਾਰ ਨੇ ਸਾਨੂੰ ਆਫਰ ਲੈਟਰ ਦਿੱਤੀਆਂ ਸੀ ਅਤੇ ਅਸੀਂ ਉਸ ਟਾਈਮ ਵੀ ਬਹੁਤ ਚੰਡੀਗੜ੍ਹ ਜਾ ਕੇ ਉਹਨਾਂ ਨੂੰ ਇਹ ਚੀਜ਼ਾਂ ਕਹੀਆਂ, ਬਟ ਸਟਿਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਅਤੇ ਕਿਉਂਕਿ ਅਸੀਂ ਵੀ ਜ਼ਿਆਦਾ ਟਾਈਮ ਅਸੀਂ ਕੈਂਪ 'ਚ ਰਹਿੰਦੇ ਹਾਂ ਅਤੇ ਜਦੋਂ ਵੀ ਆਉਂਦੇ ਸੀ ਇੱਕ ਦੋ ਗੇੜੇ ਸਾਡੇ ਲੱਗਦੇ ਹੀ ਸੀਗੇ।
ਜੀ।
ਸਟਿਲ ਜਦੋਂ ਆਹ ਸਰਕਾਰ ਆਈ ਅਤੇ ਉਹਨਾਂ ਨੇ ਸਾਨੂੰ ਸਾਡੇ ਨਾਲ ਵਾਅਦਾ ਕੀਤਾ ਸੀਗਾ ਅਤੇ ਅੱਜ ਸਾਨੂੰ ਲੈਟਰਾਂ ਮਿਲੀਆਂ।
ਜੀ, ਅਹ ਵੀਰ, ਕਿੱਦਾਂ ਦੇਖਦੇ ਹੋ ਕਿ ਜੋ ਅਹ ਖਿਡਾਰੀਆਂ ਨੂੰ ਜਿਹੜਾ ਸਨਮਾਨ ਜਿਹੜਾ ਹੁਣ ਮਿਲਿਆ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਸਨਮਾਨ ਬਹੁਤ ਪਹਿਲੋਂ ਮਿਲ ਜਾਣਾ ਚਾਹੀਦਾ ਸੀ?
ਬਿਲਕੁਲ ਜੀ, ਪਹਿਲੇ ਜਦੋਂ ਆਪਾਂ ਕੋਈ ਚੀਜ਼ ਲੈ ਕੇ ਆਉਂਦੇ, ਮੈਡਲ ਲੈ ਕੇ ਆਉਂਦੇ ਇੰਡੀਆ ਲਈ, ਤਾਂ I think ਨਾਲ ਹੀ ਦੇਣਾ ਚਾਹੀਦਾ। ਬਟ ਦੇਖਿਆ ਜਾਵੇ ਕਿ ਸਰਕਾਰ ਚੇਂਜ ਹੋ ਗਈ ਸੀਗੀ ਉਸ ਟਾਈਮ ਵੀ, ਅਤੇ ਕਾਂਗਰਸ ਤੋਂ ਜਿੱਦਾਂ ਇੱਧਰ ਆ ਗਏ ਸੀਗੇ, ਆਪਣੇ ਆਮ ਆਦਮੀ ਆ ਗਈ ਸੀ, ਅਤੇ ਬਟ ਥੋੜ੍ਹਾ ਟਾਈਮ ਲੱਗਾ, ਬਟ ਸਟਿਲ ਸੀ ਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਅਤੇ ਉਹ ਅੱਜ ਸਾਨੂੰ ਫਾਈਨਲੀ ਲੈਟਰਾਂ ਮਿਲੀਆਂ ਉਹਨਾਂ ਦੇ ਹੱਥੋਂ।
ਕਦੋਂ ਜੁਆਇਨਿੰਗ ਕਰਦੇ ਨਜ਼ਰ ਆਉਂਗੇ?
ਜੁਆਇਨਿੰਗ ਅਸੀਂ ਹੁਣ ਕੈਂਪ 'ਤੇ ਚੱਲ ਜਾਣਾ ਹੈ ਅਤੇ ਆ ਕੇ ਛੱਬੀ ਸਤਾਈ ਤਰੀਕ ਨੂੰ ਅਸੀਂ ਜੁਆਇਨ ਕਰਾਂਗੇ।
ਅੱਜ ਕੱਲ੍ਹ ਦਾ ਯੂਥ ਹੈ, ਉਹਨੂੰ ਕੋਈ ਮੈਸੇਜ?
ਬਿਲਕੁਲ, ਮੈਂ ਇਹੀ ਮੈਸੇਜ ਦਊਂਗਾ ਕਿ ਜਿਹੜੇ ਡਰੱਗਸ ਵੱਲ ਜਾ ਰਿਹਾ ਜਾਂ ਨਸ਼ਾ ਵੱਲ ਜਾ ਰਿਹਾ, ਅਤੇ ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਸਪੋਰਟਸ 'ਚ ਆਓ, ਕਿਉਂਕਿ ਮੈਂ ਇੱਕ ਕਹਿਣਾ ਚਾਹੁੰਦਾ ਕਿ ਜਿੱਦਾਂ ਸੀ ਐਮ ਸਾਹਿਬ ਨੇ ਓਲੰਪਿਕ ਜਾਣ ਤੋਂ ਪਹਿਲੇ ਪੰਦਰਾਂ ਲੱਖ ਦਾ ਉਹਨਾਂ ਨੇ ਉਹ ਕਰਤਾ ਸੀਗਾ ਕਿ ਤੁਹਾਨੂੰ ਟ੍ਰੇਨਿੰਗ ਲਈ ਪੰਦਰਾਂ ਲੱਖ ਦਊਗੇ, ਅਤੇ ਇਹ ਬਹੁਤ ਵਧੀਆ ਚੀਜ਼ ਸੀਗੀ। ਅਤੇ I think ਮੈਂ ਇਹੀ ਕਹੂੰਗਾ ਕਿ ਤੁਸੀਂ ਜਿੰਨਾ ਸਪੋਰਟਸ 'ਚ ਆਉਂਗੇ, ਤੁਸੀਂ ਇੱਕ ਫਿਟ ਰਹੋਗੇ ਅਤੇ ਤੁਹਾਡਾ ਮਨ ਰਹੇਗਾ, ਤੁਹਾਡਾ ਏਮ ਰਹੂਗਾ ਇੱਕ ਹੀ ਟਾਰਗੇਟ, ਤੁਸੀਂ ਕਿੱਥੇ ਤੱਕ ਤੁਸੀਂ ਜਾਣਾ ਚਾਹੁੰਦੇ ਆ, ਅਤੇ ਉਹ ਇੱਕ ਸਪੋਰਟਸ ਦੇ ਨਾਲ ਵਧੀਆ ਚੀਜ਼ ਰਹੂਗੀ, ਅਤੇ I think sports 'ਚ ਰਹੋਗੇ ਤਾਂ ਵਧੀਆ ਚੀਜ਼।
ਹਾਂਜੀ, ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ ਵੀ ਅੱਜ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲ ਗਈਆਂ। ਚਲੋ ਸਮਾਂ ਲੱਗ ਗਿਆ ਜੀ ਦੋ ਸਾਲ ਦਾ ਲੈਟਰਾਂ ਮਿਲਣ ਵਾਸਤੇ, ਸਰਕਾਰ ਬਣੀ ਦੋ ਸਾਲ ਹੋ ਗਏ ਆ ਅਤੇ ਮਿਲ ਗਏ ਜੀ ਬੱਚਿਆਂ ਨੂੰ। ਬੱਚਿਆਂ ਦੇ ਜਿਹੜੇ ਆਉਂਦੀ ਓਲੰਪਿਕ ਆ, ਉਹਦੇ ਵਾਸਤੇ ਵੀ ਇਹਨਾਂ ਨੂੰ ਵਧੀਆ ਵਿਕਲਪ ਮਿਲ ਜਾਣ ਵੀ ਸਾਨੂੰ ਵੀ ਅੱਜ ਅਸੀਂ ਜੋ ਸਾਨੂੰ ਮਿਲਣਾ ਚਾਹੀਦਾ ਮਿਲ ਗਿਆ ਆ, ਅਤੇ ਹੁਣ ਇਹ ਦੋ ਚਾਰ ਮਹੀਨੇ 'ਚ ਇਹਨਾਂ ਦਾ ਮਨ ਖੁਸ਼ ਹੋਊਗਾ ਅਤੇ ਵਧੀਆ ਪ੍ਰੈਕਟਿਸ ਕਰਨਗੇ। ਆਉਣ ਵਾਲੇ ਸਮੇਂ 'ਚ ਜੋ ਓਲੰਪਿਕ ਹੋਣੀ ਆ ਅਤੇ ਉਹਦੇ ਵਿੱਚ ਮੈਡਲ ਜਿਹੜਾ ਆ ਉਹ ਲਿਆ ਕੇ ਫਿਰ ਦੁਬਾਰਾ ਪੰਜਾਬ ਦੀ ਝੋਲੀ ਪਾਉਣਗੇ।
ਅਹ ਪਿਛਲੀ ਵਾਰ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਣ ਤੋਂ ਬਾਅਦ ਉਸ ਸਮੇਂ ਦੀ ਸਰਕਾਰ ਕਾਂਗਰਸ ਦੁਆਰਾ ਖਿਡਾਰੀਆਂ ਨੂੰ ਨੌਕਰੀਆਂ ਦੇਣ ਦਾ ਐਲਾਨਿਆ ਗਿਆ ਸੀ, ਲੇਕਿਨ ਤਕਰੀਬਨ ਤਿੰਨ ਸਾਲ ਹੋ ਚੁੱਕੇ ਨੇ, ਨੌਕਰੀਆਂ ਹੁਣ ਜਾ ਕੇ ਮਿਲਦੀਆਂ ਪਈਆਂ ਨੇ। ਇਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਉਹ ਜੀ ਐਕਚੁਅਲੀ ਜਦੋਂ ਅਨਾਉਂਸਮੈਂਟ ਹੋਈ ਸੀਗੀ ਓਲੰਪਿਕ ਜਿੱਤੇ ਆ, ਉਹ ਜੋ ਕੈਪਟਨ ਅਮਰਿੰਦਰ ਸਿੰਘ ਆ ਉਹ ਰਾਜੇ ਆ ਜੀ, ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀਗੀ। ਅਨਾਉਂਸਮੈਂਟ ਕੀਤੀ, ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਜਿਹਨੇ ਪੀ ਐਸ ਆਈ ਹੋਣਾ ਪੀ ਐਸ ਆਈ ਜਾਓ, ਜਿਹਨੇ ਮਤਲਬ ਪੀ ਪੀ ਐਸ ਆਉਣਾ ਪੀ ਪੀ ਐਸ ਆ ਜਾਓ। ਅਤੇ ਬੱਚੇ ਨੇ ਆਪਣੇ ਦੱਸਿਆ ਵੀ ਅਸੀਂ ਆਹ ਆਉਣਾ ਆ, ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਵੀ ਅਸੀਂ ਆਹ ਆਉਣਾ ਆ। ਉਹ ਤੋਂ ਬਾਅਦ 'ਚ ਕੈਪਟਨ ਸਾਹਿਬ ਨੂੰ ਲਾਹ ਦਿੱਤਾ ਗਿਆ ਅਤੇ ਨਵੀਂ ਫਿਰ ਜਿਹੜੀ ਕਾਂਗਰਸ ਦੀ ਸਰਕਾਰ ਬਣੀ, ਉਹਦੇ ਵਿੱਚ ਸੀ ਐਮ ਜੋ ਚੰਨੀ ਨੂੰ ਉਹਨਾਂ ਨੂੰ ਬਣਾਇਆ ਗਿਆ ਅਤੇ ਉਹ ਤਿੰਨ ਮਹੀਨੇ ਦੇ ਟਾਈਮ ਵਿੱਚ ਉਹ ਜੁਆਇਨਿੰਗ ਦੇ ਸਕਦੇ ਸੀਗੇ, ਸਰਕਾਰ ਵਿੱਚ ਚੱਲਦੀ ਹੁੰਦੀ ਸੀਗੀ। ਲੇਕਿਨ ਕਿਤੇ ਨਾ ਕਿਤੇ ਉਹ 'ਚ ਕੋਈ ਚੁੱਕ ਹੋਈ ਜਿਹੜੀ ਕਿ ਬੱਚਿਆਂ ਨੂੰ ਉਦੋਂ ਜੁਆਇਨਿੰਗ ਨਹੀਂ ਦਿੱਤੀ ਗਈ। ਅਤੇ ਨਵੀਂ ਸਰਕਾਰ ਬਣਦੀ ਆ, ਉਹਨੂੰ ਪੋਲਿਸੀ ਬਣਾਉਣੀ ਪੈਂਦੀਆਂ ਆ, ਉਹਦੀ ਆਪਣੀ ਪੋਲਿਸੀ ਹੁੰਦੀ ਆ। ਪੋਲਿਸੀ ਬਣ ਕੇ ਅਫਸਰਾਂ ਤਾਲਮੇਲ ਹੋ ਕੇ ਅਤੇ ਬਾਅਦ 'ਚ ਹੁਣ ਜਾ ਕੇ ਜੀ ਉਹਨਾਂ ਨੂੰ ਜੁਆਇਨ ਲੈਟਰ ਮਿਲੀ ਹੈ।
ਅ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਕਾਂਗਰਸ ਵੱਲੋਂ ਪਹਿਲੋਂ ਐਲਾਨਿਆ ਗਿਆ ਸੀਗਾ ਤਕਰੀਬਨ, ਅ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅ, ਅਮਰਿੰਦਰ ਸਰਕਾਰ ਜੇ ਹੁੰਦੀ ਤਾਂ ਪਹਿਲੋਂ ਮਿਲ ਜਾਂਦੀ, ਲੇਕਿਨ ਕਾਂਗਰਸ ਵੱਲੋਂ ਐਲਾਨਣ ਤੋਂ ਬਾਅਦ ਹੁਣ ਦੇਖਣ ਨੂੰ ਮਿਲਦਾ ਪਿਆ ਕਿ ਆਮ ਆਦਮੀ ਪਾਰਟੀ ਉਹ ਵਾਅਦਾ ਪੂਰਾ ਕਰਦੀ ਨਜ਼ਰ ਆਈ।
ਹਾਂਜੀ, ਸੀ ਐਮ ਭਗਵੰਤ ਮਾਨ ਨੇ ਜੀ ਵਾਅਦੇ ਜਿੰਨੇ ਵੀ ਕੀਤ ਕਰ ਰਹੇ ਆ, ਪੂਰੇ ਕਰ ਰਹੇ ਆ ਅਤੇ ਹੋਰ ਵੀ ਕਈ ਚੀਜ਼ਾਂ 'ਚ ਵਾਅਦੇ ਪੂਰੇ ਕਰ ਰਹੇ ਆ, ਅਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਜੋ ਪੋਲਿਸੀ ਬਣ ਰਹੀ ਆ ਉਹਨੂੰ ਪੂਰਾ ਮਤਲਬ ਬਚਾਉਣ 'ਚ ਜ਼ਰੂਰ ਕਾਮਯਾਬ ਹੋਣਗੇ।
ਜੀ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਖਿਡਾਰੀਆਂ ਨੂੰ ਅੱਜ ਸਨਮਾਨ ਨਾਲ ਜਿਹੜਾ ਨਵਾਜ਼ਿਆ ਗਿਆ ਹੈ, ਉਹ ਬਹੁਤ ਪਹਿਲੋਂ ਹੀ ਨਵਾਜ਼ ਦੇਣਾ ਚਾਹੀਦਾ ਸੀ?
ਹਾਂ, ਨਹੀਂ ਨਾ, ਪਹਿਲਾਂ ਨਵਾਜ਼ ਸਕਦੇ ਸੀਗੇ ਜੀ, ਅਤੇ ਸਾਡੀ ਸੀ ਐਮ ਸਾਹਿਬ ਨਾਲ ਗੱਲ ਹੋਈ ਸੀਗੀ ਜਦੋਂ ਕਾਮਨਵੈਲਥ ਗੇਮਾਂ ਜਿੱਤੇ ਆ, ਉਦੋਂ ਉਹਨਾਂ ਨਾਲ ਗੱਲ ਹੋਈ ਸੀਗੀ ਵੀ ਉਹ ਕਹਿੰਦੇ ਵੀ ਸਾਨੂੰ ਪੋਲਿਸੀ ਬਣਾਉਣੀ ਪੈਣੀ ਆ, ਪੋਲਿਸੀ ਬਣਾ ਕੇ ਫਿਰ ਉਹਨਾਂ ਨੂੰ ਅਸੀਂ ਜੁਆਇਨ ਲੈਟਰ ਦੇਵਾਂਗੇ। ਅਤੇ ਸੀ ਐਮ ਕੋਲ ਜੀ ਬਹੁਤ ਕੰਮ ਹੁੰਦੇ ਆ, ਉਹਨਾਂ ਨੇ ਆਪਣੇ ਬਾਕੀ ਕੰਮ ਕਰਨੇ ਆ, ਫਿਰ ਪੋਲਿਸੀ ਬਣਨ ਨੂੰ ਕੋਈ ਟਾਈਮ ਲੱਗ ਗਿਆ ਅਤੇ ਕੁਛ ਨਾ ਕੁਛ ਲੇਟ ਜ਼ਰੂਰ ਹੋਏ ਆ, ਲੇਕਿਨ ਅੱਗੇ ਪੰਜਾਬੀ ਹੈ ਵੀ ਦੇਰ ਵੀ ਹੋਈ ਤਾਂ ਦੁਰ ਤੋਂ ਕੰਮ ਹੋ ਗਿਆ। ਇਹ ਅਸੀਂ ਸੀ ਐਮ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ।
ਸੋ ਇਹ ਸੀਗੇ ਸਾਡੇ ਨਾਲ ਸਟਾਰ ਖਿਡਾਰੀ ਮਨਦੀਪ ਅਤੇ ਉਹਨਾਂ ਦੇ ਫਾਦਰ ਸਾਹਿਬ, ਜਿਨ੍ਹਾਂ ਦਾ ਕਿਤੇ ਨਾ ਕਿਤੇ ਕਹਿਣਾ ਹੈ ਕਿ ਅਗਰ ਖਿਡਾਰੀਆਂ ਨੂੰ ਇੰਨਾ ਸਮੇਂ ਵੇਟ ਕਰਨੀ ਪਏਗੀ, ਦੋ ਦੋ ਤਿੰਨ ਤਿੰਨ ਸਾਲ ਦਾ ਸੰਘਰਸ਼ ਕਰਨਾ ਪਏਗਾ ਉਹਨਾਂ ਦੇ ਮਾਨ ਸਨਮਾਨ ਪ੍ਰਾਪਤ ਕਰਨ ਵਾਸਤੇ, ਤੇ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਖਿਡਾਰੀ ਜੋ ਕਿ ਦੇਸ਼ ਦਾ ਨਾਂ ਰੋਸ਼ਨ ਕਰ ਰਹੇ ਨੇ, ਉਹਨਾਂ ਨੂੰ ਪਹਿਲ ਤੌਰ ਤੇ ਦੇਖਿਆ ਜਾਵੇ। ਸੋ ਇੱਦਾਂ ਦੀਆਂ ਖਬਰਾਂ ਲਈ ਤੁਸੀਂ ਦੇਖਦੇ ਰਹੋ Hot News India ਟੀਵੀ। ਮੈਨੂੰ ਗੌਰਵ ਨੂੰ ਦਿਓ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ।